ਬੀਤੇ ਕੱਲ ਦੀ ਇੱਕ ਖਬਰ ਬੜੀ ਵਾਇਰਲ ਹੋ ਰਹੀ ਹੈ, ਜਿਹੜੀ ਕਿ ਸਾਡੇ ਚੈਨਲ ਤੇ ਵੀ ਬੀਤੇ ਕੱਲ ਚਲੀ ਸੀ। Kangana Ranaut ਨੂੰ ਮੋਹਾਲੀ ਦੇ ਏਅਰਪੋਰਟ, ਇੰਟਰਨੈਸ਼ਨਲ ਏਅਰਪੋਰਟ ਤੇ ਵੱਜਿਆ ਥੱਪੜ। ਪਰ ਇੱਕ ਗੱਲ ਹੋਰ ਜਿਹੜੀ ਨਵੀਂ ਨਿਕਲ ਕੇ ਆਈ ਹੈ, ਉਹ ਇਹ ਹੈ ਕਿ ਥੱਪੜ ਇੱਕ ਨਹੀਂ, ਥੱਪੜ ਦੋ ਚਲੇ ਸੀ। ਤੁਸੀਂ ਦੇਖ ਰਹੇ ਹੋ AAPSI SAANJH TV ਤੇ ਮੈਂ ਹਾਂ ਤੇਜਿੰਦਰਪਾਲ ਸਿੰਘ। ਗੱਲ ਕਰ ਰਹੇ ਸੀ ਅਸੀਂ chandigarh ਦੇ ਮੋਹਾਲੀ ਦੇ ਇੰਟਰਨੈਸ਼ਨਲ ਏਅਰਪੋਰਟ ਤੇ ਬੀਤੇ ਕੱਲ ਇੱਕ CISF ਜਵਾਨ ਕੁਲਵਿੰਦਰ ਕੌਰ ਨੇ ਨਵੀਂ ਨਵੇਲੀ ਬਣੀ MP Kangana Ranaut ਦੇ ਮੂੰਹ ਤੇ ਜੜ ਦਿੱਤਾ ਜ਼ੋਰਦਾਰ ਇੱਕ ਥੱਪੜ। ਇਹ ਖਬਰ ਬਹੁਤ ਵਾਇਰਲ ਹੋਈ, ਜਿਸ ਦੇ ਚਲਦੇ Kangana Ranaut ਨੇ ਵੀ ਇੱਕ ਬਿਆਨ ਦੇ ਦਿੱਤਾ ਤੇ ਕਹਿ ਦਿੱਤਾ ਕਿ ਉਗਰਵਾਦ ਜਿਹੜਾ ਹੈ, ਅੱਤਵਾਦ ਜਿਹੜਾ ਹੈ, ਉਹ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਰੋਕਿਆ ਜਾਵੇ, ਇਹਦੀ ਮੈਨੂੰ ਚਿੰਤਾ ਹੈ। ਇਹ ਬਿਆਨ ਕੋਈ ਛੋਟਾ-ਮੋਟਾ ਬਿਆਨ ਨਹੀਂ। ਇੱਕ ਥੱਪੜ ਦੇ ਚਲਨ ਦੇ ਨਾਲ ਅੱਤਵਾਦ ਦਾ ਕੀ ਲੈਣਾ ਦੇਣਾ? ਜਾਂ ਤਾਂ Kangana Ranaut ਨੇ ਕੁਲਵਿੰਦਰ ਕੌਰ ਨੂੰ ਅੱਤਵਾਦ ਦੇ ਨਾਲ ਜੋੜਿਆ, ਉਸ CISF ਜਵਾਨ ਨੂੰ, ਤੇ ਜਾਂ ਫਿਰ ਉਹ ਕੋਈ ਹੋਰ ਰਾਜਨੀਤਿਕ ਬਿਆਨ ਦੇ ਕੇ ਆਪਣਾ ਪੱਲਾ ਝਾੜ ਰਹੀ ਹੈ।
नमस्ते दोस्तों, मुझे बहुत ज़्यादा फ़ोन कॉल्स आ रहे हैं, मीडिया के भी और मेरे शुभचिंतकों के भी। सबसे पहले तो I am safe, I am perfectly fine. आज chandigarh एयरपोर्ट पे जो हादसा हुआ वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी CISF की, उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियाँ देने लगी। और जब मैंने उनको पूछा कि उन्होंने ऐसा क्यों किया तो उन्होंने कहा कि वो फार्मर्स प्रोटेस्ट को जो है वो सपोर्ट करती हैं। और I am safe, but my concern is कि जो आतंकवाद और उग्रवाद पंजाब में बढ़ रहा है, how do we handle that? Thank you.
कि 200 रुपए के लिए बैठी है वहाँ पे, ये बैठेगी वहाँ पे, मेरी माँ बैठी थी उस टाइम जब इसने बयान दिया था। कि 200 रुपए के लिए बैठी है वहाँ पे, ये बैठेगी वहाँ पे, मेरी माँ बैठी थी उस टाइम जब इसने बयान दिया था।
ਹੁਣ ਗੱਲ ਕਰਦੇ ਹਾਂ ਕੁਲਵਿੰਦਰ ਕੌਰ ਦੀ। ਕੁਲਵਿੰਦਰ ਕੌਰ ਨੇ CISF ਮੁਲਾਜ਼ਮ ਜਿਸ ਨੇ ਇਹ ਥੱਪੜ ਜਿਹੜਾ ਸੀ ਉਹ Kangana Ranaut ਦੇ ਮੂੰਹ ਤੇ ਜੜਿਆ ਸੀ, ਉਸ ਨੇ ਜੋ ਥੱਪੜ ਮਾਰਨ ਦੇ ਠੀਕ ਬਾਅਦ ਇੱਕ ਗੱਲ ਕਹੀ ਕਿ ਮੇਰੀ ਮਾਂ ਜਿਹੜੀ ਹੈ ਉੱਥੇ ਬੈਠੀ ਸੀ ਧਰਨੇ ਦੇ ਵਿੱਚ, ਤੇ ਕਿਉਂਕਿ ਇਸੇ ਬਿਆਨ ਦੇ ਕਰਕੇ Kangana Ranaut ਜਿਹੜੀ ਹੈ ਆਪਣੇ ਇਹੋ ਜਿਹੇ ਕਿਸਾਨਾਂ ਦੇ ਖਿਲਾਫ ਬਿਆਨ ਦੀ ਕਰਕੇ ਆਮ ਤੌਰ ਦੇ ਉੱਤੇ ਜਿਹੜੀ ਸੁਰਖੀਆਂ ਬਟੋਰਦੀ ਰਹਿੰਦੀ ਸੀ। ਬਹੁਤ ਜ਼ਿਆਦਾ ਟਰੋਲਿੰਗ ਵੀ Kangana Ranaut ਦੀ ਹੁੰਦੀ ਸੀ। ਮਗਰ ਗੱਲ ਇੱਥੇ ਨਹੀਂ ਹੈ। ਅਸੀਂ ਵੀ ਇਹੀ ਕਹਿੰਦੇ ਹਾਂ ਕਿ ਜੋ ਇੱਕ ਮਹਿਲਾ ਦਾ ਸਤਿਕਾਰ ਹੈ ਉਹ ਬਣਿਆ ਰਹਿਣਾ ਚਾਹੀਦਾ ਹੈ। Kangana Ranaut ਇਸ ਵੇਲੇ ਇੱਕ MP ਦੇ ਤੌਰ ਤੇ ਵਿਚਰ ਰਹੀ ਹੈ ਔਰ ਇੱਕ MP ਦਾ ਸਤਿਕਾਰ ਹੋਣਾ ਵੀ ਜ਼ਰੂਰੀ ਸੀ, ਮਗਰ ਕਿਤੇ ਨਾ ਕਿਤੇ ਉਸ MP ਨੂੰ ਵੀ ਬਿਆਨ ਦੇਣ ਵੇਲੇ ਬਹੁਤ ਕੁਝ ਸੋਚਣਾ ਪੈਣਾ ਸੀ। ਪਰ ਗੱਲ ਇਹ ਵੀ ਨਹੀਂ, ਗੱਲ ਇਹ ਹੈ ਕਿ ਜੇ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ ਤਾਂ ਅੱਤਵਾਦ ਦੀ ਗੱਲ ਹੋ ਰਹੀ ਹੈ, ਤਾਂ ਫਿਰ ਇੱਕ ਥੱਪੜ ਜਿਹੜਾ ਉਸੇ ਜਗ੍ਹਾ ਤੇ ਉਸੇ ਸਮੇਂ ਹੋਰ ਚੱਲਿਆ, ਉਹਦੇ ਬਾਰੇ 'ਚ ਕਿਉਂ ਨਹੀਂ ਗੱਲ ਕੀਤੀ ਜਾ ਰਹੀ? Kangana Ranaut ਦੇ ਨਾਲ ਚੱਲ ਰਹੀ ਜਿਹੜੀ ਟੀਮ ਸੀ, ਉਹਦੇ ਵਿੱਚ ਇੱਕ ਜੋ ਹਿਮਾਚਲੀ ਟੋਪੀ ਪਾਏ ਹੋਏ ਇਨਸਾਨ ਸੀ, ਉਸ ਨੇ ਵੀ ਇੱਕ ਮਹਿਲਾ ਨੂੰ ਜਿਹੜੀ Kangana Ranaut ਦੇ ਨਾਲ ਹੀ ਚੱਲਦੀ ਹੈ ਥੱਪੜ ਜੜਿਆ ਸੀ। ਕਿਆ ਉਹ ਥੱਪੜ ਕਿਸੇ ਨੇ ਵੇਖਿਆ? ਨਹੀਂ। ਆਓ ਤੁਹਾਨੂੰ ਪਹਿਲਾਂ ਤਾਂ ਉਹ ਥੱਪੜ ਵਿਖਾਈਏ ਕਿ ਉਸ ਬੰਦੇ ਨੇ ਉਸ ਲੇਡੀ ਨੂੰ ਥੱਪੜ ਕਿਉਂ ਮਾਰਿਆ। ਹੁਣ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਤੁਸੀਂ ਜਿਵੇਂ ਕਿ ਤੁਹਾਨੂੰ ਨਾਲ ਦੇ ਨਾਲ ਅਸੀਂ ਪਹਿਲਾਂ ਤਸਵੀਰ ਦਿਖਾ ਲਈਏ, ਤੁਸੀਂ ਦੇਖੋ ਪਹਿਲਾਂ ਕਿ ਉਹ ਥੱਪੜ ਕਿਵੇਂ ਮਾਰਿਆ। ਤੁਸੀਂ ਦੇਖਿਆ ਕਿ ਕਿਵੇਂ ਉਸ ਇਨਸਾਨ ਨੇ ਇੱਕ ਮਹਿਲਾ ਨੂੰ, ਯਾਨੀ ਕਿ ਇੱਕ ਮਰਦ ਨੇ ਇੱਕ ਮਹਿਲਾ ਨੂੰ ਥੱਪੜ ਮਾਰਿਆ। ਤਾਂ ਤੁਸੀਂ ਦੇਖਿਆ ਕਿਵੇਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਰਹੇ ਹੋ ਕਿ ਉਸ ਹਿਮਾਚਲੀ ਟੋਪੀ ਪਾਏ ਹੋਏ ਮਰਦ ਨੇ ਇੱਕ ਨਾਲ ਦੇ ਇੱਕ ਕਾਲੇ ਕੱਪੜੇ ਪਾਏ ਹੋਏ ਔਰਤ ਨੂੰ ਥੱਪੜ ਜੜ ਦਿੱਤਾ। ਹੁਣ ਕਿਆ ਇਹ ਥੱਪੜ ਥੱਪੜ ਨਹੀਂ? ਜੇਕਰ ਕੁਲਵਿੰਦਰ ਕੌਰ ਨੂੰ ਮੌਕੇ ਤੇ ਸਸਪੈਂਡ ਕਰ ਦਿੱਤਾ ਗਿਆ, ਜੇਕਰ ਕੁਲਵਿੰਦਰ ਕੌਰ ਦੇ ਉੱਤੇ ਕਾਰਵਾਈ ਕੀਤੀ ਗਈ, FIR ਤੱਕ ਦਰਜ ਹੋ ਗਈ ਔਰ ਹੋ ਸਕਦਾ ਹੈ ਉਹਦੇ ਤੇ ਇਸ ਤੋਂ ਵੀ ਵੱਡੀ ਕੋਈ ਕਾਰਵਾਈ ਹੋਵੇ, ਪਰ ਦੇਖਿਆ ਜਾਵੇ ਤਾਂ ਕੁਲਵਿੰਦਰ ਕੌਰ ਦੇ ਨਾਲ ਪੂਰੇ ਪੰਜਾਬ ਦੀਆਂ ਬਹੁਤ ਸਾਰੀਆਂ ਸੰਸਥਾਵਾਂ ਖੜੀਆਂ ਨੇ, ਜਿੱਥੇ ਕਿ SGPC ਦੇ ਪ੍ਰਧਾਨ ਨੇ ਵੀ ਉਹਦੇ ਹੱਕ ਦੇ ਵਿੱਚ ਜਿਹੜਾ ਹੈ ਉਹ ਬਿਆਨ ਦੇ ਦਿੱਤਾ ਹੈ। ਮਗਰ ਗੱਲ ਇੱਥੇ ਨਹੀਂ, ਗੱਲ ਇਹ ਹੈ ਕਿ ਥੱਪੜ ਥੱਪੜ ਦੇ ਵਿੱਚ ਫਰਕ ਕਿਉਂ? ਉਸ ਬੰਦੇ ਦਾ ਇੱਕ ਔਰਤ ਨੂੰ ਮਾਰਿਆ ਗਿਆ ਥੱਪੜ ਕਿਸੇ ਵੀ ਬੰਦੇ ਨੂੰ ਦਿਖਾਈ ਨਹੀਂ ਦਿੱਤਾ। ਅਗਰ ਇਹ ਕਿਤੇ ਨਾ ਕਿਤੇ ਇਹ ਵੀਡੀਓ ਨਾ ਬਣੀ ਹੁੰਦੀ ਤਾਂ ਸ਼ਾਇਦ ਇਹ ਥੱਪੜ ਦਿਖਾਈ ਹੀ ਨਾ ਦਿੰਦਾ, ਮਗਰ ਜੋ Kangana Ranaut ਦੇ ਮੂੰਹ ਤੇ ਥੱਪੜ ਵੱਜਿਆ ਹੈ ਉਸ ਦੀ ਤਾਂ ਕੋਈ ਵੀਡੀਓ ਵੀ ਨਹੀਂ ਹੈ। ਖੈਰ, ਇਹ ਸਾਰਾ ਇਨਕੁਆਇਰੀ ਦਾ ਮਾਮਲਾ ਹੈ। ਆਸ ਕਰਦੇ ਹਾਂ ਕਿ ਇਹਦੀ ਇਨਕੁਆਇਰੀ ਜਿਹੜੀ ਹੈ ਬੜੇ ਸੋਹਣੇ ਤਰੀਕੇ ਦੇ ਨਾਲ ਜਿਹੜੀ ਹੈ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾਵੇਗੀ। ਲੇਕਿਨ ਕਾਰਵਾਈ ਦੇ ਨਾਲ ਨਾਲ ਇਹ ਜ਼ਰੂਰੀ ਹੈ ਕਿ ਕਾਰਵਾਈ ਦੋਨਾਂ ਥੱਪੜਾਂ ਤੇ ਹੋਣੀ ਚਾਹੀਦੀ ਹੈ। ਐਸਾ ਬਹੁਤ ਸਾਰਾ ਜੋ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਜਿਹੜੀ ਹੈ ਹੁਣ ਇਹ ਦੂਸਰੇ ਥੱਪੜ ਦੀ ਵੀ ਵਾਇਰਲ ਹੋ ਰਹੀ ਹੈ। ਦੇਖਦੇ ਰਹੋ AAPSI SAANJH TV, ਇਸੇ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।